ਕਿ ਜ਼ਿਮੀਂਦਾਰਾਂ ਤੋਂ ਲੈਂਦੇ?
ਸਰ, ਇੱਦਾਂ ਹੈ, 300 ਮੈਂਬਰ ਦੀ ਸੁਸਾਇਟੀ ਆ। ਜਿਹੜਾ ਸਾਡਾ ਗੰਨਾ ਆ, ਇਹ ਜਿਹੜੇ ਮੈਂਬਰ ਆ, ਕੰਢੀ ਏਰੀਏ ਦੇ ਮੈਂਬਰ ਆ, ਉਹਨਾਂ ਤੋਂ ਲਈਦਾ ਆ। ਤੇ ਪੂਰਾ ਜਿਹੜਾ ਰੇਤਾ ਵਾਲਾ ਥਾਂ ਹੁੰਦਾ ਹੈ, ਉਹਦਾ ਗੁੜ ਵਧੀਆ ਪੈਂਦਾ ਤੇ ਉਹੀ ਵੈਰਾਈਟੀਆਂ ਲਈਦੀਆਂ ਜਿਨ੍ਹਾਂ ਦਾ ਗੁੜ ਵਧੀਆ ਪੈਂਦਾ, ਜਿੱਦਾਂ 85 ਹੋ ਗਿਆ, 3102 ਹੋ ਗਿਆ।
ਇਹ ਜਿਹੜੀਆਂ ਵੈਰਾਈਟੀਆਂ PAU ਵੱਲੋਂ ਪ੍ਰਮਾਣਿਤ ਆ ਕਿ ਇਲਾਕੇ ਦੀਆਂ ਲੋਕਲ ਵੈਰਾਈਟੀਆਂ?
ਇਹ PAU ਵੱਲੋਂ ਪ੍ਰਮਾਣਿਤ ਵੀ ਆ ਤੇ ਇਲਾਕੇ 'ਚ ਵੀ ਬਹੁਤ ਵਧੀਆ ਝਾੜ ਦੇ ਰਹੀਆਂ।
ਤੇ ਤੁਸੀਂ ਜਿਹੜਾ ਇਹਦਾ ਜਿਹੜੀ ਆ, ਇਹਨੂੰ ਵੇਚਦੇ ਕਿੱਦਾਂ? ਕੀ ਇਹਦਾ ਕ੍ਰਾਈਟੇਰੀਆ ਕੀ ਆ? ਕਿਸ ਤਰ੍ਹਾਂ ਲੈ ਕੇ ਨੋ ਪ੍ਰੋਫਿਟ ਨੋ ਲਾਸ ਤੇ ਵੇਚਦੇ ਕਿ ਵਿੱਚ ਥੋੜ੍ਹਾ ਮਾਰਜਨ ਰੱਖਦੇ ਹੋ?
ਥੋੜ੍ਹਾ ਮਾਰਜਨ ਰੱਖੀਦਾ ਆ ਤੇ ਇਹਦੇ ਵਿੱਚ ਸਾਡਾ ਗੁੜ ਦਾ ਰੇਟ ਆ 80 ਰੁਪਏ, ਬਾਹਰ ਮਾਰਕੀਟ 'ਚ 90 ਤੋਂ 100 ਰੁਪਏ ਤੋਂ 120 ਰੁਪਏ ਆਮ ਵਿਕ ਰਿਹਾ ਦੇਸੀ ਗੁੜ, ਪਰ ਸਾਡਾ ਰੇਟ 80 ਰੁਪਏ ਸੁਸਾਇਟੀ ਦਾ ਜੀ।
ਤੇ ਤੁਸੀਂ ਸ਼ੱਕਰ ਵੀ ਬਣਾਉਂਦੇ ਆ?
ਸ਼ੱਕਰ ਵੀ ਬਣਾਉਂਦੇ ਆ, ਸ਼ੱਕਰ ਦਾ ਰੇਟ 90 ਰੁਪਏ ਆ, ਜਿਹੜੀ ਮਾਰਕੀਟ 'ਚ ਆਮ ਦੇਸੀ ਲੋਕ 150 ਕੁ ਰੁਪਏ ਦੇ ਕਰੀਬ ਵੇਚ ਰਹੇ ਆ।
ਜਿਹੜਾ ਸ਼ੱਕਰ ਜਾਂ ਗੁੜ ਆ, ਕੋਈ ਆਮ ਬੰਦਾ ਖਰੀਦ ਸਕਦਾ ਮੈਂਬਰ ਤੋਂ ਇਲਾਵਾ ਵੀ?
ਹਾਂਜੀ, ਮੈਂਬਰ ਵੀ ਖਰੀਦ ਸਕਦੇ ਤੇ ਆਮ ਜਿਹੜੇ ਲੋਕ ਆ, ਉਹ ਵੀ ਖਰੀਦ ਸਕਦੇ।
ਅੱਛਾ, ਮੈਂ ਹੁਣ ਇਹ ਜਿਹੜੇ ਫੈਪਰੋ ਦੇ ਪ੍ਰਧਾਨ ਸ੍ਰੀ ਜਸਵੀਰ ਸਿੰਘ ਜੀ ਆ, ਉਹਨਾਂ ਨੂੰ ਮੈਂ ਇਹ ਪੁੱਛਾਂਗਾ ਕਿ ਤੁਸੀਂ ਇਹ ਜਿਹੜਾ ਨਿਵੇਕਲਾ ਕੰਮ ਕਰ ਰਹੇ ਆ, ਇਹ ਤੁਹਾਡੇ ਕਿਉਂ ਇਹਦੀ ਲੋੜ ਪਈ, ਤੁਸੀਂ ਕਿਉਂ ਇਕੱਠੇ ਹੋ ਕੇ ਕੰਮ ਕਰਨਾ ਸ਼ੁਰੂ ਕੀਤਾ ਤੇ ਕੀ ਤੁਹਾਨੂੰ ਇਹ ਤੁਹਾਡੀ ਸੰਸਥਾ ਨੂੰ ਕੀ ਇਹਦਾ ਲਾਭ ਆ, ਲੋਕਾਂ ਨੂੰ ਕੀ ਲਾਭ ਆ, ਜ਼ਿਮੀਂਦਾਰਾਂ ਨੂੰ ਕੀ ਲਾਭ ਆ, ਇਹਦੇ ਬਰੀਫਲੀ ਮੈਨੂੰ ਦੱਸਿਓ ਜਰਾ।
ਡਾਕਟਰ ਸਾਹਿਬ, ਬਹੁਤ ਵਧੀਆ ਤੁਸੀਂ ਸਵਾਲ ਕੀਤਾ।
ਕਿ ਖੰਡ ਪਾਉਣ ਤੋਂ ਬਗੈਰ ਗੁੜ ਨਹੀਂ ਬਣਦਾ, ਇਹ ਸਰਾਸਰ ਗਲਤ ਆ। ਕਿਉਂਕਿ ਜਦੋਂ ਆਪਾਂ ਛੋਟੇ ਹੁੰਦੇ, ਮੈਂ ਗੱਲ 80s ਦੀ ਕਰਦਾ, ਉਦੋਂ ਖੰਡ ਘਰਾਂ 'ਚ ਆਉਣੀ ਇੱਕ ਮਾਇਨਾ ਰੱਖਦਾ ਸੀ, ਉਦੋਂ ਵੀ ਗੁੜ ਬਣਦੇ ਸੀ, ਉਦੋਂ ਖੰਡ ਕਿੱਥੇ ਪੈਂਦੀ ਸੀ? ਇਹ ਸਾਰਾ ਬਕਵਾਸ ਆ। ਸੋ ਸਿੱਟ ਜੋ ਫੈਪਰੋ ਆ, ਇੱਥੇ ਵੀ ਬਿਨਾਂ ਸ਼ੱਕਰ, ਬਿਨਾਂ ਖੰਡ ਤੋਂ 100% ਪਿਓਰ ਗੁੜ ਬਣਦਾ ਆ। ਸੋ ਤੁਸੀਂ ਡਾਕਟਰ ਜਸਪਾਲ, ਜਿਵੇਂ ਕਿ ਆਪ ਨੂੰ ਪਤਾ ਹੀ ਆ ਕਿ ਬਾਗਬਾਨੀ ਦੇ ਨਾਲ ਜਿਹੜੇ ਸਹਾਇਕ ਧੰਦੇ ਆ, ਉਹ ਵੀ ਬਹੁਤ ਜ਼ਰੂਰੀ ਆ। ਸੋ ਜਿਹੜੀ ਆਪਾਂ ਜਿਸ ਸੰਸਥਾ 'ਚ ਬੈਠੇ ਹਾਂ, ਉਹਨੂੰ ਫੈਪਰੋ ਦੇ ਨਾਂ ਨਾਲ ਜਾਣਿਆ ਜਾਂਦਾ। ਸੋ ਸਾਡੇ ਇਲਾਕੇ ਦੀ ਨਹੀਂ, ਹੁਸ਼ਿਆਰਪੁਰ ਦੀ, ਸਗੋਂ ਦੁਆਬੇ ਦੀ ਇਹ ਬਹੁਤ ਮਸ਼ਹੂਰ ਸੰਸਥਾ ਆ, ਜਿਹੜੀ ਕਿ ਪਹਿਲਾਂ ਹਲਦੀ ਅਤੇ ਸ਼ਹਿਦ ਲਈ, ਬੇਸਣ ਲਈ ਬਹੁਤ ਮਸ਼ਹੂਰ ਸੀ। ਹੁਣ ਇਹ ਪਿਛਲੇ ਸਮੇਂ ਤੋਂ ਇਹ ਆਪਣਾ ਗੁੜ ਵੀ ਬਣਾਉਣ ਲੱਗ ਪਏ ਆ। ਸੋ ਬਹੁਤ ਵਧੀਆ ਇਹਨਾਂ ਦਾ ਗੁੜ ਆ, ਬਹੁਤ ਡਿਮਾਂਡ ਆ। ਜਿੰਨਾ ਇਹ ਬਣਾਉਂਦੇ ਆ, ਉਹ ਤੋਂ ਚਾਰ ਗੁਣਾ ਵੱਧ ਇਹਨਾਂ ਦੀ ਡਿਮਾਂਡ ਆ। ਸੋ ਇਹਨਾਂ ਨੇ ਮੈਨੂੰ ਵੀ ਇਹ ਗੁੜ ਖਾਣ ਨੂੰ ਦਿੱਤਾ। ਸੋ ਮੈਂ ਖਾ ਕੇ ਦੇਖਿਆ, ਇਹ 'ਚ ਕਣ ਬਹੁਤ ਪੂਰਾ ਆ। ਜਿੱਦਾਂ ਮੈਂ ਆਪਣੇ ਬਚਪਨ 'ਚ ਗੱਲ ਕਰਾਂਗਾ, 84, 83 'ਚ ਜਿੱਦਾਂ ਦਾ ਗੁੜ ਖਾਧਾ ਸੀ, ਮੈਨੂੰ ਅੱਜ ਉੱਦਾਂ ਦਾ ਗੁੜ ਫੇਰ ਖਾਣ ਨੂੰ ਮਿਲਿਆ। ਸੋ ਮੈਂ ਸਭ ਤੋਂ ਪਹਿਲਾਂ ਜਿਹੜੇ ਇੱਥੇ ਦੇ ਮੈਨੇਜਰ ਆ ਸੁਖਜਿੰਦਰ ਸਿੰਘ ਪੰਨੂ, ਉਹਨਾਂ ਤੋਂ ਪੁੱਛਾਂਗਾ ਕਿ ਇਹ ਸੰਸਥਾ ਕਿੰਨੇ ਫਾਰਮਰ ਆ ਤੇ ਕਿਵੇਂ ਕੰਮ ਕਰ ਰਹੀ ਆ, ਤੇ ਤੁਸੀਂ ਜਿਹੜਾ ਇਹ ਗੰਨਾ ਆ, ਇਹ ਕਲੈਕਟਰ ਬੀਜਦੇ ਕਿ ਜ਼ਿਮੀਂਦਾਰਾਂ ਤੋਂ ਲੈਂਦੇ?
ਸਰ, ਇੱਦਾਂ ਇਹ 300 ਮੈਂਬਰ ਦੀ ਸੁਸਾਇਟੀ ਆ। ਜਿਹੜਾ ਸਾਡਾ ਗੰਨਾ ਆ, ਇਹ ਜਿਹੜੇ ਮੈਂਬਰ ਆ, ਕੰਢੀ ਏਰੀਏ ਦੇ ਮੈਂਬਰ ਆ, ਉਹਨਾਂ ਤੋਂ ਲਈਦਾ ਆ। ਤੇ ਪੂਰਾ ਜਿਹੜਾ ਰੇਤਾ ਵਾਲਾ ਥਾਂ ਹੁੰਦਾ ਹੈ, ਉਹਦਾ ਗੁੜ ਵਧੀਆ ਪੈਂਦਾ ਤੇ ਉਹੀ ਵਰਾਇਟੀਆਂ ਲਈਦੀਆਂ ਜਿਨ੍ਹਾਂ ਦਾ ਗੁੜ ਵਧੀਆ ਪੈਂਦਾ, ਜਿੱਦਾਂ 85 ਹੋ ਗਿਆ, 3102 ਹੋ ਗਿਆ।
ਇਹ ਜਿਹੜੀਆਂ ਵਰਾਇਟੀਆਂ PAU ਵੱਲੋਂ ਪ੍ਰਮਾਣਿਤ ਆ ਕਿ ਇਸ ਇਲਾਕੇ ਦੀਆਂ ਲੋਕਲ ਵਰਾਇਟੀਆਂ?
ਇਹ PAU ਵੱਲੋਂ ਪ੍ਰਮਾਣਿਤ ਵੀ ਆ ਤੇ ਇਲਾਕੇ 'ਚ ਵੀ ਬਹੁਤ ਵਧੀਆ ਝਾੜ ਦੇ ਰਹੀਆਂ ਇਹ।
ਤੇ ਤੁਸੀਂ ਜਿਹੜਾ ਇਹਦਾ ਜਿਹੜੀ ਆ ਇਹਨੂੰ ਵੇਚਦੇ ਕਿੱਦਾਂ, ਕੀ ਇਹਦਾ ਕ੍ਰਾਈਟੀਰੀਆ ਕੀ ਆ, ਕਿਸ ਤਰ੍ਹਾਂ ਲੈ ਕੇ ਨੋ ਪ੍ਰੋਫਿਟ ਨੋ ਲੋਸ ਤੇ ਵੇਚਦੇ ਕਿ ਵਿੱਚ ਥੋੜ੍ਹਾ ਮਾਰਜਨ ਰੱਖਦੇ ਆ?
ਥੋੜ੍ਹਾ ਮਾਰਜਨ ਰੱਖੀਦਾ ਆ ਤੇ ਇਹਦੇ ਵਿੱਚ ਸਾਡਾ ਗੁੜ ਦਾ ਰੇਟ ਆ 80 ਰੁਪਏ, ਬਾਹਰ ਮਾਰਕੀਟ 'ਚ 90 ਤੋਂ 100 ਰੁਪਏ ਤੋਂ 120 ਰੁਪਏ ਆਮ ਵਿਕ ਰਿਹਾ ਦੇਸੀ ਗੁੜ, ਪਰ ਸਾਡਾ ਰੇਟ 80 ਰੁਪਏ ਸੁਸਾਇਟੀ ਦਾ ਜੀ।
ਤੇ ਤੁਸੀਂ ਸ਼ੱਕਰ ਵੀ ਬਣਾਉਂਦੇ ਆ?
ਸ਼ੱਕਰ ਵੀ ਬਣਾਉਂਦੇ ਆ, ਸ਼ੱਕਰ ਦਾ ਰੇਟ 90 ਰੁਪਏ ਆ, ਜਿਹੜੀ ਮਾਰਕੀਟ 'ਚ ਆਮ ਦੇਸੀ ਲੋਕ 150 ਕੁ ਰੁਪਏ ਦੇ ਕਰੀਬ ਵੇਚ ਰਹੇ ਆ।
ਜਿਹੜਾ ਸ਼ੱਕਰ ਜਾਂ ਗੁੜ ਆ, ਕੋਈ ਆਮ ਬੰਦਾ ਖਰੀਦ ਸਕਦਾ ਮੈਂਬਰ ਤੋਂ ਇਲਾਵਾ ਵੀ?
ਹਾਂਜੀ, ਮੈਂਬਰ ਵੀ ਖਰੀਦ ਸਕਦੇ ਤੇ ਆਮ ਜਿਹੜੇ ਲੋਕ ਆ ਉਹ ਵੀ ਖਰੀਦ ਸਕਦੇ ਜੀ।
ਅੱਛਾ, ਮੈਂ ਹੁਣ ਇਹ ਜਿਹੜੇ FAPRO ਦੇ ਪ੍ਰਧਾਨ ਸ੍ਰੀ ਜਸਵੀਰ ਸਿੰਘ ਜੀ ਆ, ਉਹਨਾਂ ਨੂੰ ਮੈਂ ਇਹ ਪੁੱਛਾਂਗਾ ਕਿ ਤੁਸੀਂ ਇਹ ਜਿਹੜਾ ਨਿਵੇਕਲਾ ਕੰਮ ਕਰ ਰਹੇ ਆ, ਇਹ ਤੁਹਾਡੇ ਕਿਉਂ ਇਹਦੀ ਲੋੜ ਪਈ, ਤੁਸੀਂ ਕਿਉਂ ਇਕੱਠੇ ਹੋ ਕੇ ਕੰਮ ਕਰਨਾ ਸ਼ੁਰੂ ਕੀਤਾ ਤੇ ਕੀ ਤੁਹਾਨੂੰ ਇਹ ਤੁਹਾਡੀ ਸੰਸਥਾ ਨੂੰ ਕੀ ਇਹਦਾ ਲਾਭ ਆ, ਲੋਕਾਂ ਨੂੰ ਕੀ ਲਾਭ ਆ, ਜ਼ਿਮੀਂਦਾਰਾਂ ਨੂੰ ਕੀ ਲਾਭ ਆ, ਇਹਦੇ ਬਰੀਫਲੀ ਮੈਨੂੰ ਦੱਸਿਓ ਜਰਾ।
ਡਾਕਟਰ ਸਾਹਿਬ, ਬਹੁਤ ਵਧੀਆ ਤੁਸੀਂ ਸਵਾਲ ਕੀਤਾ ਕਿ ਇਸ ਸੰਸਥਾ ਨੂੰ ਕਿਉਂ ਲੋੜ ਪਈ। ਇਹ ਸੰਸਥਾ ਦਾ ਮੁੱਖ ਉਦੇਸ਼ ਹੈ ਜ਼ਿਮੀਂਦਾਰਾਂ ਦੀ ਬਿਹਤਰੀ ਵਾਸਤੇ ਕੰਮ ਕਰਨਾ। ਉਹਦੇ ਵਿੱਚ ਅਸੀਂ ਜਿਹੜਾ ਜ਼ਿਮੀਂਦਾਰਾਂ ਨੂੰ ਕੰਟਰੈਕਟ ਬੇਸ 'ਤੇ ਜਿਹੜਾ ਗੰਨਾ ਅਸੀਂ ਬਿਜਾਈ ਕਰਾਉਂਦੇ ਹਾਂ, ਉਹ ਕੁਆਲਿਟੀ ਵਾਈਜ਼ ਗੰਨਾ ਜਿਹੜਾ ਅਸੀਂ ਬਿਜਾਉਂਦੇ ਹਾਂ। ਦੂਸਰੀ ਗੱਲ ਆ, ਸਭ ਤੋਂ ਵੱਡੀ ਗੱਲ ਆ, ਉਹ ਜਿਹੜੀ ਅਸੀਂ ਗੰਨਾ ਉਹਨਾਂ ਤੋਂ ਖਰੀਦ ਕਰ ਰਹੇ ਹਾਂ, ਉਹ ਮਿੱਲ ਵਾਲਾ ਰੇਟ ਦੇ ਰਹੇ ਹਾਂ ਅਸੀਂ ਪੂਰਾ ਦਾ ਪੂਰਾ।
ਅੱਛਾ, ਜੋ ਮਿਲ 'ਚ ਮਿਲਣਾ
ਮਿੱਲ 'ਤੇ ਰੇਟ ਵਾ, ਮਿੱਲ ਨੂੰ ਅਸੀਂ ਉਹਨਾਂ ਨੂੰ ਸਬਸਿਡੀ ਜੇ ਨਹੀਂ ਮਿਲਦੀ, ਪਰ ਅਸੀਂ ਉਹਨਾਂ ਨੂੰ ਪੇਮੈਂਟ ਪੂਰੀ ਦੇ ਰਹੇ ਹਾਂ।
ਨਾਲ ਦੇ ਰਹੇ ਕਿ ਬਾਅਦ 'ਚ?
391 ਰੁਪਏ ਉਹਨਾਂ ਨੂੰ।
ਕਿੰਨੇ ਦਿਨ ਬਾਅਦ ਦਿੰਦੇ ਕਿ ਉਦਣ ਹੀ ਦੇ ਦਿੰਦੇ ਕਿੰਨੇ?
ਉਹ ਨਹੀਂ, ਐਟ ਏ ਟਾਈਮ ਨਹੀਂ ਦਿੰਦੇ, ਉਹਨੂੰ ਹਫ਼ਤਾ ਡੇਢ ਹਫ਼ਤੇ ਬਾਅਦ ਅਸੀਂ ਉਹਨਾਂ ਨੂੰ ਪੇਮੈਂਟ ਕਰ ਦਿੰਦੇ ਹਾਂ।
ਅੱਛਾ, ਓਕੇ, ਜਿੱਦਾਂ ਗੁੜ ਵਿਕ ਗਿਆ ਫੇਰ ਹੈ।
ਗੁੜ ਵੇਚ ਕੇ ਉਹ ਦੇ ਦਿੰਦੇ ਹਾਂ। ਦੂਸਰੀ ਗੱਲ ਆ ਵੀ ਇਹਦੇ ਨਾਲ ਜ਼ਿਮੀਂਦਾਰ ਦਾ ਜਿਹੜਾ ਗੰਨੇ ਦੀ ਆ, ਉਹਦੀ ਕੀਮਤ ਵੀ ਪੂਰੀ ਉਹਨੂੰ ਮਿਲ ਰਹੀ ਆ, ਬਿਹਤਰੀ ਹੋ ਰਹੀ ਆ। ਉੱਥੋਂ ਜਿਹੜਾ 70-80 ਰੁਪਏ ਜਿਹੜਾ ਉਹਨੂੰ ਸਬਸਿਡੀ ਮਿਲਣੀ ਆ, ਖਰੇ ਮਿਲਣੀ ਕਿ ਨਹੀਂ ਮਿਲਣੀ, ਪਰ ਉਹਨੂੰ ਐਟ the spot ਉਹਨੂੰ ਪੂਰੇ ਪੇਮੈਂਟ ਮਿਲ ਰਹੀ ਆ। ਦੂਸਰੀ ਗੱਲ ਆ, ਅਸੀਂ ਉਹਨਾਂ ਨੂੰ ਲੋਕਾਂ ਨੂੰ ਗੰਨਾ ਵੀ ਬਿਜਾਉਣ ਲਈ ਪ੍ਰੇਰਿਤ ਕਰ ਰਹੇ ਹਾਂ ਕਿ ਚੰਗੀ ਕੁਆਲਿਟੀ ਦਾ ਗੰਨਾ ਬੀਜੋ ਔਰ ਜਿਹਦਾ ਝਾੜ ਵੀ ਵੱਧ ਹੋਵੇ ਔਰ ਜ਼ਿਮੀਂਦਾਰ ਨੂੰ ਵੀ ਉਹ 'ਚ ਫਾਇਦਾ ਹੋਵੇ। ਇਹ ਵੀ ਸਾਡਾ ਮੁੱਖ ਉਦੇਸ਼ ਹੈਗਾ ਇੱਥੇ।
ਮੈਨੂੰ ਇਹ ਵੀ ਪਤਾ ਲੱਗਾ ਤੇ ਇੱਥੇ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਵੀ ਇੱਥੇ ਆਏ ਸੀ, ਉਹਨਾਂ ਨੇ ਵੀ ਇਸ ਬਾਰੇ, ਗੁੜ ਬਾਰੇ ਕੁਛ ਮਦਦ ਕੀਤੀ ਸੀ। ਉਹਨਾਂ ਦੇ ਇਸ ਉਪਰਾਲਿਆਂ ਬਾਰੇ ਤੁਸੀਂ ਕੀ ਕਹੋਗੇ?
ਹਾਂ, ਇਹ ਜਿੰਨਾ ਵੀ ਤੁਸੀਂ ਦੇਖ ਰਹੇ ਆ, ਇਹ ਜਿਹੜੀ ਸੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ, ਇਹਨਾਂ ਨੇ ਇੱਥੇ ਸਾਡੇ ਜਦੋਂ ਆਏ ਤੇ ਉਦੋਂ ਇੱਥੇ ਸੀ ਵੀ ਇਹ ਇੱਥੇ ਜਿਹੜਾ ਬਾਹਰੋਂ ਹਵਾ ਚੱਲਣ ਨਾਲ ਇਹਦੇ ਵਿੱਚ ਗੰਦ ਪੈ ਜਾਂਦਾ ਸੀ। ਸਾਫ਼ ਸਫਾਈ ਦਾ ਜਿਹੜਾ ਅਸੀਂ ਜਿੰਨੀ ਮਰਜ਼ੀ ਕਰਦੇ ਸੀ, ਮੁੜ ਕੇ ਆ ਜਾਂਦਾ ਸੀ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਅਸੀਂ ਇਹਨੂੰ ਕਵਰ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਫਿਰ ਸਾਨੂੰ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ। ਇਹਦੇ ਤੇ ਜਿੰਨਾ ਵੀ ਖਰਚਾ ਆਇਆ, ਉਹ ਸਾਰਾ ਉਹਨੂੰ ਹੀ ਦਿੱਤਾ। ਉਹਦੇ ਨਾਲ ਕੀ ਹੋ ਗਿਆ, ਹੁਣ ਤੇ ਇੱਕ ਤਾਂ ਮਿਆਰੀ ਗੁੜ ਬਣ ਰਿਹਾ, ਦੂਸਰਾ ਹੈ ਵੀ ਬਾਹਰੋਂ ਕਿਸੇ ਵੀ ਕਿਸਮ ਦੀ ਜੋ ਡਸਟ ਵਗੈਰਾ, ਬਿਲਕੁਲ ਮੱਖੀ ਮੱਛਰ ਵੀ ਅੰਦਰ ਨਹੀਂ ਆ ਰਿਹਾ। ਤੁਹਾਡੇ ਸਾਹਮਣੇ ਆ, ਦੇਖੋ ਸਫਾਈ ਦਾ ਕਿੰਨਾ ਖਿਆਲ ਠੀਕ ਹੈ ਨਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਮਤਲਬ ਜਦੋਂ ਵੀ ਇੱਥੇ ਵਰਕਰ ਵੀ ਜਿਹੜੇ ਕੰਮ ਕਰਦੇ ਆ, ਉਹ ਅੰਦਰ ਚੱਪਲਾਂ ਦੂਸਰੀਆਂ ਪਾ ਕੇ, ਅਸੀਂ ਉਹਨਾਂ ਵਾਸਤੇ ਸਪੈਸ਼ਲ ਰੱਖੀਆਂ ਆ। ਉਹ ਵਧੀਆ ਤਰੀਕੇ ਨਾਲ ਗੁੜ ਜਿਹੜਾ ਇੱਥੇ ਗੁੜ ਤਿਆਰ ਕਰ ਰਹੇ ਆ। ਸਾਡੀ ਇਹ ਕੋਸ਼ਿਸ਼ ਆ ਵੀ ਲੋਕਾਂ ਨੂੰ ਜਿਹੜਾ ਗੁੜ ਜਿਹੜਾ ਆ, ਉਹ ਮਿਆਰੀ ਔਰ ਜ਼ਹਿਰ ਮੁਕਤ, ਮਤਲਬ ਕੋਈ ਵੀ ਇੱਦਾਂ ਦਾ ਕੈਮੀਕਲ ਨਹੀਂ ਅਸੀਂ ਯੂਜ਼ ਕਰਦੇ। ਤੁਹਾਡੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਬਣਦਾ ਪਿਆ, ਦੇਖੋ, ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਮਿਲਾਵਟ ਨਹੀਂ ਹੋ ਰਹੀ। ਜਿਹੜੀ ਕਿ ਪ੍ਰਵਾਸੀ ਵਾਲੇ ਨੇ ਇਹ ਕੰਮ ਦੇ ਇਹਨੂੰ ਖੰਡ ਬਣਾਉਣੀ ਸ਼ੁਰੂ ਕੀਤੀ ਸੀ, ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇੱਕ ਤਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੁੰਦਾ ਸੀ, ਇੱਕ ਲੋਕਾਂ ਨੂੰ ਹੁਣ ਇਹਦੇ ਸਾਡੇ ਗੁੜ ਬਣਾਉਣ ਨਾਲ ਜਿਹੜਾ ਆ, ਉਹਨਾਂ ਲੋਕਾਂ ਨੂੰ ਚੰਗੀ ਮਿਆਰੀ ਗੁੜ ਮਿਲ ਰਿਹਾ ਤੇ ਜਿਹੜਾ ਜ਼ਿਮੀਂਦਾਰ ਆ, ਉਹਨੂੰ ਚੰਗੇ ਪੈਸੇ, ਪੂਰੇ ਪੈਸੇ ਮਿਲ ਰਹੇ ਆ।
ਸੋ ਦੋਸਤੋ, ਇਹ ਪੰਜਾਬ ਸਰਕਾਰ ਵੱਲੋਂ, ਜ਼ਿਮੀਂਦਾਰਾਂ ਵੱਲੋਂ ਅਤੇ ਜਿਹੜੇ ਸੁਸਾਇਟੀ ਦੇ ਮੈਂਬਰਾਂ ਵੱਲੋਂ ਬਹੁਤ ਵਧੀਆ ਉਪਰਾਲਾ ਆ, ਕਿਉਂਕਿ ਹੁਸ਼ਿਆਰਪੁਰ ਆਲਰੈਡੀ ਡਿਵਰਸੀਫਾਈਡ ਆ। ਜਿਹੜੀ ਇਹ ਸੰਸਥਾ ਦਾ ਜੇ ਅਫਸਰ ਹੋਣ ਦੇ ਨਾਤੇ ਮੈਂ ਇਹਦਾ ਮੈਂਬਰ ਵੀ ਹਾਂ, ਸੋ ਮੈਨੂੰ ਇੱਥੇ ਇਹਨਾਂ ਦੀ ਸੁਸਾਇਟੀ ਦਾ ਮਤਲਬ ਮੈਂਬਰ ਹੋਣ 'ਤੇ ਮਾਣ ਵੀ ਆ ਕਿ ਉਹ ਬਹੁਤ ਵਧੀਆ ਸੁਸਾਇਟੀ ਲਈ ਕੰਮ ਕਰ ਰਹੇ ਆ। ਜਿਵੇਂ ਕਿ ਆਪਾਂ ਸੋਸ਼ਲ ਮੀਡੀਆ 'ਚ ਸੁਣੀਦਾ ਕਿ ਖੰਡ ਪਾਉਣ ਤੋਂ ਬਗੈਰ ਗੁੜ ਨਹੀਂ ਬਣਦਾ, ਇਹ ਸਰਾਸਰ ਗਲਤ ਆ। ਕਿਉਂਕਿ ਜਦੋਂ ਆਪਾਂ ਛੋਟੇ ਹੁੰਦੇ, ਮੈਂ ਗੱਲ 80s ਦੀ ਕਰਦਾ, ਉਦੋਂ ਖੰਡ ਘਰਾਂ 'ਚ ਆਉਣੀ ਇੱਕ ਮਾਇਨਾ ਰੱਖਦਾ ਸੀ, ਉਦੋਂ ਵੀ ਗੁੜ ਬਣਦੇ ਸੀ, ਉਦੋਂ ਖੰਡ ਕਿੱਥੇ ਪੈਂਦੀ ਸੀ? ਇਹ ਸਾਰਾ ਬਕਵਾਸ ਆ। ਸੋ ਜੋ ਫੈਪਰੋ ਆ, ਇੱਥੇ ਵੀ ਬਿਨਾਂ ਸ਼ੱਕਰ, ਬਿਨਾਂ ਖੰਡ ਤੋਂ 100% ਪਿਓਰ ਗੁੜ ਬਣਦਾ ਆ। ਸੋ ਤੁਸੀਂ ਫੈਪਰੋ ਵਿਖੇ ਆਓ, ਇੱਥੋਂ ਹਲਦੀ, ਸ਼ਹਿਦ।